ਗੱਲ ਕਰੀਏ ਜਿਹੜੀ ਇਹ ਮੌਜੂਦਾ ਸਰਕਾਰ ਜਿਹੜੀ ਬਦਲਾਵ ਦੀ ਨੀਤੀ ਦੇ ਨਾਲ ਆਈ ਸੀਗੀ ਕਿ ਬਦਲਾਵ ਲੈ ਕੇ ਆਵਾਂਗੇ, ਉਹਨਾਂ ਨੇ ਬਦਲਾਵ ਪੋਜ਼ਿਟਿਵ ਪਾਸੇ ਨਾ ਲੈ ਕਰਕੇ ਨੈਗੇਟਿਵ ਪਾਸੇ ਲੈ ਆਂਦਾ। ਪੱਤਰਕਾਰਾਂ ਦੇ ਉੱਤੇ ਪਰਚਾ ਕਰਨਾ ਯਾਨੀ ਕਿ ਲੋਕਤੰਤਰ ਦੀ ਹੱਤਿਆ ਕਰਨਾ ਹੈ। ਪੱਤਰਕਾਰ ਵੀਰ ਜਾਂ ਭੈਣਾਂ, ਉਹ ਸਾਡੇ ਲੋਕਤੰਤਰ ਦਾ ਚੌਥਾ ਸਤੰਭ ਮੰਨੇ ਜਾਂਦੇ ਆ, ਕਿਉਂਕਿ ਪੱਤਰਕਾਰਿਤਾ ਦੇ ਥਰੂ ਲੋਕਾਂ ਨੂੰ ਸਥਿਤੀ ਦਾ ਪਤਾ ਚੱਲਦਾ ਹੈ। ਤੇ ਪੰਜਾਬ ਸਰਕਾਰ ਨੇ ਜਿਹੜਾ ਇਹਨਾਂ ਦੇ ਉੱਤੇ ਪਰਚਾ ਕੀਤਾ, ਉਹ ਮੈਂ ਉਸ ਦੀ ਨਿੰਦਿਆ ਕਰਦੀ ਹਾਂ ਔਰ ਇਹਨਾਂ ਤੋਂ ਉਮੀਦ ਵੀ ਆਪਾਂ ਇਹੀ ਕਰ ਸਕਦੇ ਹਾਂ। ਇਹ ਉਹੀ ਪੰਜਾਬ ਸਰਕਾਰ ਹੈ ਜਿਹੜੀ ਕਹਿੰਦੀ ਸੀਗੀ ਅਸੀਂ ਸਿਕਿਉਰਿਟੀ ਨਹੀਂ ਲੈ ਕੇ ਚੱਲਾਂਗੇ। ਭਗਵੰਤ ਮਾਨ ਦੇ ਕਾਫਲੇ 'ਚ 50 ਗੱਡੀਆਂ, ਉਹਨਾਂ ਦੀ ਪਤਨੀ ਦੇ ਕਾਫਲੇ ਵਿੱਚ 50 ਗੱਡੀਆਂ, ਉਹਨਾਂ ਦੀ ਭੈਣ ਦੇ ਕਾਫਲੇ ਦੇ ਵਿੱਚ 50 ਗੱਡੀਆਂ ਤੇ ਮਾਤਾ ਜੀ ਦੇ ਕਹਿੰਦੇ ਕਿ ਆਸਟ੍ਰੇਲੀਆ ਤੋਂ ਕਿੰਨੀ ਵਾਰੀ ਆ ਗਏ ਤੇ ਚਲੇ ਗਏ। ਤੇ ਇਹਨਾਂ ਤੋਂ ਅਸੀਂ ਹੋਰ ਕੀ ਉਮੀਦ ਕਰਾਂਗੇ? ਇਹਨਾਂ ਨੇ ਇਹੀ ਕੰਮ ਕਰਨੇ ਆ।